ਵੋਟਾਂ ਪਾ ਕੇ ਆਏ ਆ ਜੀ ਬਹੁਤ ਬਤਾਈਆਂ ਮਿਲ ਰਹੀਆਂ ਬਹੁਤ ਸੋਹਣਾ ਮਾਹੌਲ ਹੈ ਤੇ ਜਿੱਤਾਂਗੇ ਜ਼ਰੂਰ ਬਸ ਮੈਂ ਸ਼ੁਰੂ ਤੋਂ ਹੀ ਕਹਿ ਰਹੀ ਪਹਿਲੀ ਮਾਰ ਐਜੇ ਕੈਂਡੀਡੇਟ ਤੁਸੀਂ ਵੋਟਾਂ ਵੀ ਪਾ ਕੇ ਵੀ ਆਏ ਹੋ ਤੇ ਐਜੇ ਕੈਂਡੀਡੇਟ ਵੀ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਹੋ ਮੈਂ ਤਾਂ ਕਹਿਨੀ ਹੈ ਕਿ ਵੋਟ ਹਰ ਇੱਕ ਨੂੰ ਪਾਉਣੀ ਚਾਹੀਦੀ ਹੈ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਡੇ ਖਾਸ ਕਰਕੇ ਕਿਉਂਕਿ ਸ਼ਹਿਰੀ ਲੋਕ ਕਈ ਵਾਰੀ ਲੱਗਦਾ ਵੀ ਗਰਮੀ ਮੰਨ ਸਕਦੇ ਆ ਪਿੰਡਾਂ ਵਾਲੇ ਤਾਂ ਖੇਤਾਂ 'ਚ ਗਿੱਜੇ ਹੁੰਦੇ ਆ ਤੇ ਸ਼ਹਿਰਾਂ ਵਾਲੇ ਵੋਟਰਾਂ ਨੂੰ ਮੈਂ ਵਿਸ਼ੇਸ਼ ਤੌਰ ਤੇ ਹੀ ਅਪੀਲ ਕਰੂੰਗੀ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਨਿਕਲੋ ਤੇ ਵੋਟਾਂ ਪਾਓ ਵੋਟ ਬਹੁਤ ਕੀਮਤੀ ਹੈ ਤੇ ਅੱਜ ਇੱਕ ਤਰ੍ਹਾਂ ਨਾਲ ਲੋਕਤੰਤਰ ਦਾ ਮਹਾਪਰਬ ਹੈ ਨਿਕਲ ਕੇ ਆਪਦਾ ਫਰਜ਼ ਨਿਭਾਓ ਜਿਸ ਤਰ੍ਹਾਂ ਰਾਤ ਵੀ ਕੁਝ ਅਫਵਾਹਾਂ ਚੱਲ ਰਹੀਆਂ ਨੇ ਅਫਵਾਹਾਂ ਬੁਝੇ ਨਹੀਂ ਕੋਈ ਐਡੀ ਜ਼ਿਆਦਾ ਅਫਵਾਹ ਵੀ ਨਹੀਂ ਚੱਲੀ ਕੁਛ ਮਾੜਾ ਮੋਟਾ ਇਨਾਂ ਖੁੰਦਾ ਹੁੰਦਾ ਹੈ ਕبھی ਜਿਵੇਂ ਕਦੇ ਇੱਥੇ ਕਹ ਲੋ ਕਿ ਕੋਈ ਰੌਲਾ ਪਊਗਾ ਜਾਂ ਇਸ ਤਰ੍ਹਾਂ ਦੀ ਗੱਲਬਾਤ ਲੜਾਈ ਝਗੜਾ ਪਰ ਨਹੀਂ ਹੋਇਆ ਪੁਲਿਸ ਨੇ ਰਾਤ ਦਾ ਬੜਾ ਅੱਛਾ ਸਹਿਯੋਗ ਦਿੱਤਾ ਸੋ ਠੀਕ ਰਹਿ ਲੱਗ ਰਿਹਾ ਜੀ ਪੂਰੇ ਕੰਸਟਿਟੂਐਂਸੀ ਦੇ ਵਿੱਚੋਂ ਸਾਥ ਮਿਲੂਗਾ ਚੰਗਾ ਮਿਲ ਰਿਹਾ ਜੀ ਮਿਲ ਰਿਹਾ ਹੈ ਮਿਲ ਰਿਹਾ ਵਧਾਈਆਂ ਮਿਲ ਰਹੀਆਂ ਮੈਂ ਕਹੂੰਗੀ ਸਾਥ ਨਹੀਂ ਹੁਣ ਤਾਂ ਵਧਾਈਆਂ ਮਿਲ ਰਹੀਆਂ ਜਿਸ ਤਰ੍ਹਾਂ ਆਸ-ਪਾਸ ਕੁਝ ਪਿੰਡਾਂ ਦੇ ਵਿੱਚ ਜਿਹੜਾ ਆਪਣਾ ਜਿਹੜੇ ਨੇ ਵੈਂਡਰ ਨਹੀਂ ਲਾਉਣ ਦਿੱਤੇ ਜਾਂ ਨਹੀਂ ਨਹੀਂ ਲੱਗੇ ਸਾਰੇ ਕਿਤੇ ਲੱਗੇ ਸਾਰੇ 100% ਲੱਗੇ 100% ਲੱਗੇ ਸਾਰਿਆਂ ਦਾ ਸਹਿਯੋਗ ਹਾਂਜੀ